ਕੱਲ ਇੱਕ ਬੜੀ ਮੰਦਭਾਗੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਦੇਰ ਸ਼ਾਮ ਨੂੰ ਇਤਲਾਹ ਰਸੀਬ ਹੋਈ ਸੀ ਕਿ ਰਜਿੰਦਰਾ ਹਸਪਤਾਲ ਦੇ ਬਲਾਕ ਨੰਬਰ 4 ਦੇ ਏਰੀਏ 'ਚ ਇੱਕ ਜਿਹੜਾ ਨਵ ਜਨਮੇ ਬੱਚੇ ਦਾ ਜਿਹੜਾ ਸਿਰ ਓਨਲੀ ਦੀ ਹੈਡ which was not along with rest of the body ਉਹ ਬਰਾਮਦ ਹੋਇਆ ਸੀ ਤੇ ਫੌਰੀ ਤੌਰ ਤੇ ਸਵਿਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ ਡੀਐਸਪੀ ਸਿਟੀ 1 ਤੇ ਐਸਚੂ ਸਿਵਲ ਲਾਈਨਸ ਇਨਚਾਰਜ ਸੀ ਆਈਏ ਸਾਰੇ ਅਫਸਰ ਉੱਥੇ ਮੌਕੇ ਤੇ ਪਹੁੰਚੇ ਦੇਰ ਰਾਤ ਉੱਥੇ ਮੈਂ ਆਪ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦਾ ਜਾਇਜ਼ਾ ਲਿਆ ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੇ ਅਪਰਾਧ ਦੀਆਂ ਪਰਤਾਂ ਅੱਗੇ ਖੁੱਲੀਆਂ ਬੇਸਿਕਲੀ ਇਹ ਜਿਹੜੇ ਗਿਰਦਾਰੀ لال ਤੇ ਤਾਰਾ ਦੇਵੀ ਇਹ ਜਿਹੜੇ ਹਸਬੰਡ ਵਾਈਫ ਨੇ ਇਹਨਾਂ ਦਾ ਇਹ ਬੱਚਾ ਸੀਗਾ ਜੀ ਇਹ ਬੱਚਾ ਬੌਨ ਡੈਡ ਹੋਇਆ ਸੀ ਬਿਕੋਜ਼ ਆਫ ਇੰਟਰ ਯੂਟਰਾਈਨ ਡਿਜ਼ੀਜ਼ ਜਿਹਨੂੰ ਆਪਾਂ ਆਈਯੂਡੀ ਕਹਿੰਦੇ ਆ ਜਦੋਂ ਇਹ ਬੱਚਾ ਪੈਦਾ ਹੋਇਆ ਤੇ ਇਹਦੇ ਚ ਸਾਵਾ ਨਹੀਂ ਸੀਗੀਆਂ ਇਹ ਇੱਕ ਡੈਡ ਬੌਨ ਬੇਬੀ ਸੀਗਾ ਪਰੰਤੂ ਜਿੱਥੇ ਇਹਨੂੰ ਪ੍ਰੋਪਰ ਕਿਰਿਆਕਰਮ ਕਰਨ ਲਈ ਡਾਕਟਰਾਂ ਨੇ ਹੈਂਡਓਵਰ ਕਰਤਾ ਕਿਉਂਕਿ ਬੱਚਾ ਡੈਡ ਸੀਗਾ ਤੇ ਜਿੱਥੇ ਇਹਨੂੰ ਪ੍ਰੋਪਰ ਦਫਨਾਣਾ ਚਾਹੀਦਾ ਸੀ ਜਾਂ ਰੀਤੀ ਰਿਵਾਜਾਂ ਮੁਤਾਬਕ ਇਹਦਾ ਕਿਰਿਆਕਰਮ ਕਰਾਉਣਾ ਚਾਹੀਦਾ ਸੀ ਇਹਦੇ ਫਾਦਰ ਨੇ ਉਹ ਕੰਮ ਨਾ ਕਰਦੇ ਹੋਏ ਇਨੂੰ ਇੱਕ ਬਲੈਕ ਕਲਰ ਦੇ ਪੋਲੀਥੀਨ ਚ ਜਿਹੜਾ ਇੱਕ ਨੀਲੇ ਤੇ ਹਰੇ ਰੰਗ ਦੀ ਡਸਟਬਿਨਾਂ ਵੱਡੀਆਂ ਲੱਗੀਆਂ ਸੀ ਉਹਨਾਂ ਚ ਸੜਤਦਾ ਸੀ ਤੇ ਉਹਨਾਂ ਡਸਟਬਿਨਾਂ ਨੂੰ ਅੱਗੇ ਡੰਪਿੰਗ ਗਰਾਊਂਡ 'ਚ ਖਾਲੀ ਕਰ ਦਿੱਤਾ ਗਿਆ ਸੀ ਤੇ ਇਸ ਬਾਬਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸਿਵਲ ਲਾਈਨ ਥਾਣੇ 'ਚ ਅੰਡਰ ਸੈਕਸ਼ਨ 94 ਬੀ ਐਨ ਐਸ ਦਾ ਤੇ ਪੂਰੀ ਰਾਤ ਸਾਡੀਆਂ ਟੀਮਾਂ ਜਣੀਆਂ ਨੇ ਉਹ ਸਾਰੇ ਐਂਟਰੀ ਐਗਜ਼ਿਟ ਪੁਆਇੰਟਸ ਦੇ ਸੀਸੀਟੀਵੀ ਕੈਮਰਾਜ਼ ਅਸੀਂ ਚੈੱਕ ਕਰਦੇ ਰਹੇ ਬੜਾ ਸਾਇੰਟਿਫਿਕਲੀ ਇਹਨੂੰ ਇਨਵੈਸਟੀਗੇਟ ਅਸੀਂ ਕੀਤਾ ਫਿਰ ਅਸੀਂ ਇਸ ਮੁਕਦਮੇ 'ਚ ਜਿਹੜਾ ਦੋਸ਼ੀ ਗਿਰਧਾਰੀ ਲਾਲੇਸ ਬੱਚੇ ਦਾ ਪਿਓ ਸੀਗਾ ਉਹਨੂੰ ਅਰੈਸਟ ਕਰ ਲਿਆ ਤੇ ਉਹਨੇ ਇਹ ਜਿਹੜਾ ਦੱਸਿਆ ਸਾਨੂੰ ਕਿ ਕਿਉਂਕਿ ਉਹਦੇ ਕੋਲੇ ਆਪਾਂ ਕਹਿ ਲਈਏ ਕਿ ਪੈਸਿਆਂ ਦੀ ਘਾਟ ਸੀਗੀ ਜਾਂ ਉਹ ਉੱਥੇ ਕੱਲਾ ਸੀਗਾ ਤੇ ਉਹਨੇ ਇਹਨੂੰ ਦਫਨਾਣ ਦੇ ਥਾਂ ਤੇ ਇਹਨੂੰ ਪੋਲੀਥੀਨ 'ਚ ਉੱਥੇ ਸੁੱਟਦਾ ਸੀਗਾ ਤੇ ਅੱਗੇ ਵੀ ਇਹਦੇ 'ਚ ਕਾਨੂੰਨ ਅਨੁਸਾਰ ਜਾਂਚ ਦੇ ਅਨੁਸਾਰ ਜੋ ਵੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊਗੀ